ਸਤਿ ਸ਼੍ਰੀ ਅਕਾਲ ਜੀ ਸਭ ਨੂੰ, ਸਵਾਗਤ ਹੈ ਜੀ ਤੁਹਾਡਾ ਤੁਹਾਡੇ ਆਪਣੇ ਚੈਨਲ Punjabi Suits Collections ਤੇ। ਅੱਜ ਦੀਆਂ ਜੋ ਫਸਟ ਕਲੈਕਸ਼ਨਾਂ ਨੇ, ਕੋਟਾ ਡੋਰੀਆ ਦੁਪੱਟੇ ਦੇ ਨਾਲ ਕਾਟਨ ਦੀ ਸ਼ਰਟ, ਕਾਟਨ ਦਾ ਬਾਟਮ ਆਏਗਾ। ਅੱਠ ਸੌ ਰੁਪਏ ਇਹਨਾਂ ਦਾ ਰੇਟ ਹੈ, ਸ਼ਿਪਿੰਗ ਚਾਰਜਸ ਫ੍ਰੀ ਹੈ। ਕਲਰ ਜਿਹੜੇ ਜਿਹੜੇ ਇਹਨਾਂ ਵਿੱਚ ਹੈਗੇ ਨੇ, ਮੈਂ ਇੱਥੇ ਐਡ ਕਰ ਦਿੱਤੇ ਨੇ। ਇਹਨਾਂ ਸੂਟਾਂ ਵਿੱਚ ਜੋ ਪ੍ਰਿੰਟ ਤੇ ਡਿਜ਼ਾਈਨ ਆਏ ਨੇ, ਸਾਰੇ ਮੈਂ ਇੱਥੇ ਐਡ ਕਰ ਦਿੱਤੇ ਨੇ। ਆਲ ਓਵਰ ਪ੍ਰਿੰਟ ਦੇ ਵਿੱਚ ਬਹੁਤ ਹੀ ਪਿਆਰਾ ਬੰਦਨੀ ਸਟਾਈਲ ਦਾ ਪ੍ਰਿੰਟ ਦਾ ਸੂਟ ਆਇਆ ਹੈ। ਫੈਬਨੇਸ਼ਨ ਬ੍ਰਾਂਡ ਵੱਲੋਂ ਇਹ ਸੂਟ ਨੇ ਤੇ ਅੱਜ ਕੱਲ੍ਹ ਫੈਬਨੇਸ਼ਨ ਬ੍ਰਾਂਡ ਹੈ ਜਿਹੜਾ ਬਹੁਤ ਜ਼ਿਆਦਾ ਟ੍ਰੈਂਡ ਕਰ ਰਿਹਾ, ਕਿਉਂਕਿ ਇਹਦੇ ਜਿਹੜੇ ਫੈਬਰਿਕ ਨੇ ਬਹੁਤ ਹੀ ਜ਼ਿਆਦਾ ਵਧੀਆ ਨੇ ਤੇ ਸਾਰੇ ਜਿਹੜੀਆਂ ਭੈਣਾਂ ਨੇ ਇਹਨਾਂ ਸੂਟਾਂ ਨੂੰ ਬਹੁਤ ਜ਼ਿਆਦਾ ਪਸੰਦ ਕਰਦੀਆਂ ਨੇ। ਜਿਹੜੇ ਜਿਹੜੇ ਸੂਟਾਂ ਵਿੱਚ ਜੋ ਜੋ ਰੰਗ ਹੈਗੇ ਨੇ, ਮੈਂ ਇੱਥੇ ਐਡ ਕਰ ਦਿੱਤੇ ਨੇ। ਬਾਕੀ ਤੁਸੀਂ ਇਹਨਾਂ ਸੂਟਾਂ ਬਾਰੇ ਕੋਈ ਹੋਰ ਕੁਐਰੀ ਕਰਨਾ ਚਾਹੁੰਦੇ, ਤੁਸੀਂ ਉੱਧਰ ਹੀ ਨੰਬਰ 'ਤੇ ਜਾ ਕੇ ਮੈਨੂੰ ਮੈਸੇਜ ਕਰ ਦਿਓ। ਨੰਬਰ ਮੈਂ ਆਪਣਾ six two three nine six two three nine two four five seven five zero add ਕੀਤਾ ਹੋਇਆ। ਇਹ ਪਸ਼ਮੀਨਾ ਦਾ ਸੂਟ ਹੈ, ਪਸ਼ਮੀਨਾ ਦੀ ਸ਼ਰਟ, ਪਸ਼ਮੀਨਾ ਦਾ ਬਾਟਮ, ਛੇ ਸੌ ਤੀਹ ਰੁਪਏ ਦਾ ਰੇਟ ਹੈ। ਸੈਲਫ ਪ੍ਰਿੰਟ ਨਾਲ ਆਏਗਾ ਬਾਟਮ ਤੇ ਡਿਜੀਟਲ ਪ੍ਰਿੰਟ ਨਾਲ ਸ਼ਰਟ ਹੈ। ਢਾਈ ਮੀਟਰ ਦੀ ਸ਼ਰਟ ਹੈ, ਢਾਈ ਮੀਟਰ ਦਾ ਬਾਟਮ ਹੈ। ਬਾਕੀ ਜਿੰਨੇ ਵੀ ਇਹਨਾਂ ਵਿੱਚ ਕਲਰ ਮੈਂ ਇੱਥੇ ਐਡ ਕੀਤੇ ਨੇ, ਸਾਰੇ ਅਵੇਲੇਬਲ ਨੇ ਤੇ ਰੰਗਾਂ ਦੀ ਇਹਨਾਂ ਵਿੱਚ ਕੋਈ ਕਮੀ ਨਹੀਂ ਹੈਗੀ। ਅੱਜ ਦੀਆਂ ਜ਼ਿਆਦਾਤਰ ਜਿਹੜੀਆਂ ਕਲੈਕਸ਼ਨਾਂ ਨੇ, ਉਹ ਸਾਰੀਆਂ ਫੈਬਨੇਸ਼ਨ ਬ੍ਰਾਂਡ ਵੱਲੋਂ ਹੀ ਨੇ ਤੇ ਸਾਰੀਆਂ ਕਲੈਕਸ਼ਨਾਂ ਦਾ ਜਿਹੜਾ ਕੁਆਲਿਟੀ ਦਾ ਉਹ ਹੰਡਰਡ ਪਰਸੈਂਟ ਗਰੰਟੀ ਹੈ ਕਿ ਸੇਮ ਐਜ਼ it is ਕਲੈਕਸ਼ਨਾਂ ਆਉਣਗੀਆਂ, ਇਹਨਾਂ ਵਿੱਚ ਕੋਈ ਡਿਫਰੈਂਸ ਨਹੀਂ ਆਏਗਾ। ਬਾਟਮ ਵੀ ਜਿਹੜਾ ਇਹਨਾਂ ਸੂਟਾਂ ਦਾ ਸੈਲਫ ਪ੍ਰਿੰਟ ਨਾਲ ਆਉਂਦਾ, ਜੋ ਕਿ ਬਹੁਤ ਹੀ ਵਧੀਆ ਰਾਇਲ ਜਿਹੀ ਲੁੱਕ ਦਿੰਦਾ ਇਹਨਾਂ ਸਾਰੇ ਸੂਟਾਂ ਨੂੰ। ਸਾਰੀਆਂ ਕਲੈਕਸ਼ਨਾਂ ਫੈਬਨੇਸ਼ਨ ਬ੍ਰਾਂਡ ਦੀਆਂ ਨੇ, ਜਿਹੜੀਆਂ ਕਿ ਜਿੰਨਾ ਤੁਹਾਨੂੰ ਬਾਟਮ ਜਿਹੜਾ ਵੀ ਜਿੰਨਾ ਨਾਲ ਆਉਂਦਾ ਹੈ, ਮੋਸਟਲੀ ਸੈਲਫ ਪ੍ਰਿੰਟ ਨਾਲ ਆਉਂਦਾ, ਸ਼ਰਟ ਡਿਜੀਟਲ ਪ੍ਰਿੰਟ ਨਾਲ ਆਉਂਦੀ ਹੈ। ਦੁਪੱਟੇ ਜਿਹੜੇ ਨੇ ਉਹ ਕੋਟਾ ਡੋਰੀਏ ਦੇ ਤੇ ਪਿਓਰ ਸ਼ਿਫੋਨ ਦੇ, ਕਾਟਨ ਦੇ, ਹਰ ਫੈਬਰਿਕ ਵਿੱਚ ਹੁੰਦੇ ਨੇ। ਤੇ ਇਸ ਬ੍ਰਾਂਡ ਦਾ ਜਿਹੜਾ ਫੈਬਰਿਕ ਹੈ, ਕੁਆਲਿਟੀ ਵਜੋਂ ਬਹੁਤ ਹੀ ਜ਼ਿਆਦਾ ਬੈਸਟ ਹੁੰਦਾ ਤੇ ਸਾਰੀਆਂ ਭੈਣਾਂ ਇਸ ਬ੍ਰਾਂਡ ਦੇ ਜਿਹੜੇ ਫੈਬਰਿਕ ਨੂੰ ਬਹੁਤ ਪਸੰਦ ਕਰਦੀਆਂ ਨੇ। ਇਹ ਵਾਲਾ ਸੂਟ ਸਾਢੇ ਅੱਠ ਸੌ ਦੇ ਵਿੱਚ ਤੁਹਾਨੂੰ ਕੋਟਾ ਡੋਰੀਏ ਦੁਪੱਟੇ ਨਾਲ ਮਿਲੇਗਾ। ਬਾਟਮ ਜਿਹੜਾ ਸੈਲਫ ਪ੍ਰਿੰਟ ਨਾਲ ਆਏਗਾ, ਸ਼ਰਟ ਡਿਜੀਟਲ ਪ੍ਰਿੰਟ ਨਾਲ ਆਏਗੀ, ਕਾਟਨ ਦੀ ਸ਼ਰਟ ਹੈ, ਕਾਟਨ ਦਾ ਬਾਟਮ ਹੈ। ਰੇਟ ਇਹਦਾ ਸਾਢੇ ਅੱਠ ਸੌ ਰੁਪਈਆ। ਅੱਜ ਕੱਲ੍ਹ ਕੋਟਾ ਡੋਰੀਏ ਦੇ ਦੁਪੱਟਿਆਂ ਦਾ ਬਹੁਤ ਜ਼ਿਆਦਾ ਟ੍ਰੈਂਡ ਹੈ ਤੇ ਖਾਸ ਇਹ ਕਲੈਕਸ਼ਨਾਂ ਜਿਹੜੀਆਂ ਨੇ ਕੋਟਾ ਡੋਰੀਏ ਦੇ ਦੁਪੱਟੇ ਦੇ ਨਾਲ ਆਈਆਂ ਨੇ, ਕਿਉਂਕਿ ਭੈਣਾਂ ਦੀ ਵੀ ਡਿਮਾਂਡ ਸੀ, ਅੱਜ ਕੱਲ੍ਹ ਕੋਟਾ ਡੋਰੀਆ ਕਾਫੀ ਟ੍ਰੈਂਡ ਵਿੱਚ ਹੈ, ਇਸ ਲਈ ਕੁਛ ਕੋਟਾ ਡੋਰੀਆ ਦੀਆਂ ਕਲੈਕਸ਼ਨਾਂ ਵੀ ਲੈ ਕੇ ਆਓ। ਤੇ ਕਾਫੀ ਮੈਂ ਜਿਹੜੀਆਂ ਕਲੈਕਸ਼ਨਾਂ ਵੀਡੀਓਜ਼ ਵਿੱਚ ਐਡ ਕੀਤੀਆਂ ਨੇ, ਉਹ ਕੋਟਾ ਡੋਰੀਆ ਨਾਲ ਰਿਲੇਟਡ ਹੈਗੀਆਂ ਨੇ। ਚੈਨਲ ਨੂੰ ਸਬਸਕ੍ਰਾਈਬ ਕਰ ਦੇਣਾ ਜੇਕਰ ਹੋਰ ਇੱਦਾਂ ਦੀਆਂ ਕਲੈਕਸ਼ਨਾਂ, ਟਰੈਂਡੀ ਟਰੈਂਡੀ ਸੂਟਾਂ ਦੀਆਂ ਵੀਡੀਓਜ਼ ਦੇਖਣੀਆਂ ਨੇ, ਤਾਂ ਨੋਟੀਫਿਕੇਸ਼ਨ ਨੂੰ ਵੀ ਪ੍ਰੈਸ ਕਰ ਦੇਣਾ, ਤਾਂ ਹੀ ਤੁਹਾਨੂੰ ਜਿਹੜੀਆਂ ਕਲੈਕਸ਼ਨਾਂ ਨੋਟੀਫਿਕੇਸ਼ਨ ਮਿਲ ਜਾਣਗੇ, ਤੁਸੀਂ ਵੇਖੋਗੇ ਕਿ ਅੱਜ ਕੱਲ੍ਹ ਕਿਹੜੇ ਕਿਹੜੇ ਜਿਹੜੇ ਸੂਟ ਨੇ ਟ੍ਰੈਂਡ ਕਰ ਰਹੇ ਨੇ।
ਬਾਕੀ ਸਾਰੀਆਂ ਕਲੈਕਸ਼ਨਾਂ ਅਵੇਲੇਬਲ ਨੇ। ਅੱਜ ਦੀ ਵੀਡੀਓ ਦੇ ਵਿੱਚ ਇੰਨਾ ਹੀ। ਮਿਲਦੇ ਹਾਂ ਨੈਕਸਟ ਵੀਡੀਓ ਦੇ ਵਿੱਚ ਨਵੇਂ ਨਵੇਂ ਸੋਹਣੇ ਸੋਹਣੇ ਟ੍ਰੈਂਡ ਤੇ ਐਕਸਕਲੂਸਿਵ ਸੂਟਾਂ ਦੇ ਨਾਲ। Thank you for watching my video.